ਆਏ ਦਿਨ ਹੀ ਲੁਟੇਰੇ ਬਿਨਾਂ ਕਿਸੇ ਡਰ ਦੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਹਨ। ਤਾਜ਼ਾ ਮਾਮਲਾ ਬਟਾਲਾ ਵਿਖੇ ਉਸ ਵੇਲੇ ਵੇਖਣ ਨੂੰ ਮਿਲਿਆ, ਜਦੋਂ ਬੀਤੀ ਦੇਰ ਰਾਤ ਕਰੀਬ 11 ਵਜੇ ਬਟਾਲਾ ਨਜ਼ਦੀਕ ਨੈਸ਼ਨਲ ਹਾਈਵੇ ਤੇ ਹੋਟਲ ਬੈਲਾਵਿਟਾ ਤੋਂ ਖਾਣਾ ਖਾ ਕੇ ਨਿਕਲੇ ਚਾਰ ਦੋਸਤਾਂ ਦੇ ਕੋਲੋਂ ਦੋ ਮੋਟਰਸਾਈਕਲ ਸਵਾਰ ਚਾਰ ਲੁਟੇਰਿਆਂ ਨੇ ਹਥਿਆਰਾਂ ਦੀ ਨੋਕ ਤੇ firing ਕਰਦੇ ਹੋਏ i20 ਕਾਰ ਖੋਹ ਲਈ ਅਤੇ ਮੌਕੇ ਤੋਂ ਫਰਾਰ ਹੋ ਗਏ। ਲੁਟੇਰਿਆਂ ਦੇ ਵੱਲੋਂ ਮੌਕੇ ਤੇ firing ਵੀ ਕੀਤੀ ਗਈ। ਬਟਾਲਾ ਵਾਸੀ ਨਰੇਸ਼ ਕੁਮਾਰ ਦੇ ਪੱਟ ਤੇ ਗੋਲੀ ਲੱਗੀ ਅਤੇ ਉਹ ਜ਼ਖਮੀ ਹੋ ਗਿਆ। ਇਸ ਘਟਨਾ ਦੀ ਸਾਰੀ CCTV footage ਵੀ ਸਾਹਮਣੇ ਆਈ ਹੈ। ਪੁਲਿਸ ਨੇ ਕੇਸ ਦਰਜ ਕਰਦੇ ਹੋਏ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਦੇ ਵਿੱਚ ਉਕਤ ਦੋਸਤਾਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕੈਮਰੇ ਸਾਹਮਣੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ, ਪਰ ਉੱਥੇ ਹੀ ਬਟਾਲਾ ਸਦਰ ਥਾਣਾ ਦੇ SHO Surinderpal Singh ਦੇ ਵੱਲੋਂ ਇਸ ਸਾਰੀ ਘਟਨਾ ਦੇ ਬਾਰੇ ਦੱਸਦੇ ਹੋਏ ਕਿਹਾ ਗਿਆ ਕਿ ਕੇਸ ਦਰਜ ਕਰਦੇ ਹੋਏ ਇਸ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਘਟਨਾ ਦੀ CCTV footage ਖੰਗਾਲੀ ਜਾ ਰਹੀ ਹੈ ਅਤੇ ਆਸ-ਪਾਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਜੁਗਰਾਜ ਸਿੰਘ ਜੋ ਸਾਡਾ ਮੇਨ ਅਕਿਊਜ਼ਡ ਹੈ, ਇੱਕ ਬੜੇ ਵੱਡੇ ਪੱਧਰ ਦਾ ਡਰੱਗ ਸਮਗਲਰ ਹੈ ਤੇ ਹੁਣ ਉਹ ਵੈਪਨ ਤਸਕਰੀ ਦੇ ਵਿੱਚ ਵੀ ਸ਼ਾਮਿਲ ਹੋ ਗਿਆ। ਇਹਦੇ ਤੇ ਪਹਿਲਾਂ ਕਈ ਸਾਰੇ ਪਰਚੇ ਰਜਿਸਟਰਡ ਹੈ। ਇਹ 2020 ਤੋਂ ਇਹਦੇ ਖਿਲਾਫ ਪਰਚੇ ਰਜਿਸਟਰਡ ਹੈ। ਇਹਦੇ ਫਾਦਰ ਜਿਹੜੇ ਹੈ ਅਵਤਾਰ ਤਾਰੀ, ਇਹ ਵੀ ਬਹੁਤ ਵੱਡੇ ਲੈਵਲ ਦੇ ਸਮਗਲਰ ਹੈ। ਇਹਨਾਂ ਨੂੰ ਵੀ 10 ਸਾਲ ਦੀ ਸਜ਼ਾ ਹੋਈ ਹੈ। ਇਸ ਬੰਦੇ ਦਾ ਬੜਾ ਹੀ ਮਾੜਾ ਪਿਛੋਕੜ ਹੈ ਤੇ ਐਂਟੀ ਨੈਸ਼ਨਲ ਐਕਟੀਵਿਟੀਜ਼ ਅਸੀਂ ਕਹਿ ਸਕਦੇ ਹਾਂ, ਉਹਦੇ ਵਿੱਚ ਇਨਵੋਲਵਡ ਹੈ। ਹੁਣ ਉਹ ਪਾਕਿਸਤਾਨ ਤੋਂ ਸਮਗਲਿੰਗ ਦੀ ਐਕਟੀਵਿਟੀਜ਼ ਕਰ ਰਿਹਾ ਸੀ। ਪਿਛਲੇ ਕੁਝ ਟਾਈਮ ਤੋਂ ਇਹ ਜਰਮਨ ਦੇ ਵਿੱਚ ਬੈਠਿਆ ਸੀ। ਉੱਥੋਂ ਆਪਣੀ ਟੀਮ ਬਣਾ ਕੇ ਜਿਹੜੇ ਬਾਰਡਰ ਦੇ ਏਰੀਆ ਹੁੰਦੇ ਆ, ਵਲਨਰੇਬਲ ਏਰੀਆਜ਼ ਹੈਗੇ, ਵਿਲੇਜਸ ਹੈ, ਉੱਥੋਂ ਆਪਣੀ ਟੀਮਾਂ ਬਣਾ ਬਣਾ ਕੇ ਲੋਕਾਂ ਨੂੰ ਕੰਟੈਕਟਸ ਕਰ ਕਰ ਪਾਕਿਸਤਾਨ ਦੇ ਸਮਗਲਰਸ ਦੇ ਨਾਲ ਟਾਈ ਅਪ ਕਰਕੇ ਕ੍ਰਾਸ ਬਾਰਡਰ ਸਮਗਲਿੰਗ ਐਕਟੀਵਿਟੀਜ਼ ਕਰ ਰਿਹਾ ਸੀ ਤੇ ਸਾਡੇ ਰਡਾਰ ਤੇ ਸੀਗਾ। ਇਹ ਹੁਣ ਫਰਵਰੀ ਦੇ ਮਹੀਨੇ ਵਿੱਚ ਵਾਪਸ ਇੰਡੀਆ ਆਇਆ ਸੀ। ਉਸ ਤੋਂ ਹੀ ਅਸੀਂ ਇਹਨੂੰ ਫੋਲੋ ਅਪ ਕਰ ਰਹੇ ਸੀਗੇ। ਉਸ ਤੋਂ ਬਾਅਦ ਜਦੋਂ ਅਸੀਂ
ਸਪੈਸੀਫਿਕ ਕੁਐਰੀ ਹੈ।
ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ, ਉਸ ਤੋਂ ਬਾਅਦ ਇਹਦੇ ਬਾਕੀ ਸਾਥੀ ਜਿਹੜੇ ਹੈ ਉਹ ਵੀ ਸਾਡੇ ਇਨਵੈਸਟੀਗੇਸ਼ਨ ਦੇ ਵਿੱਚ ਆਏ।
ਸਰ, ਜੋ ਅੱਤਵਾਦੀ ਗਤੀਵਿਧੀਆਂ 'ਚ ਨਹੀਂ ਪਾਇਆ ਗਿਆ, ਇਹੋ ਜਿਹੀ ਗਤੀਆਂ ਅੱਤਵਾਦੀਆਂ ਗਤੀਵਿਧੀਆਂ ਵੀ ਪਾਇਆ?
ਨਹੀਂ, ਆਤੰਕਵਾਦੀ ਗਤੀਵਿਧੀਆਂ ਤੋਂ ਨਹੀਂ, ਬਟ ਆਰਮ ਸਮਗਲਿੰਗ ਹੈਗੀ। ਆਰਮ ਸਮਗਲਿੰਗ ਜੋ ਹੈ ਉਹ ਹੈ।
ਜਿਹੜੇ ਪਿਸਟਲ ਵਗੈਰਾ ਸਾਰੇ ਫਿਰੌਤੀ ਵਾਸਤੇ ਯੂਜ਼ ਕਰ ਰਹੇ ਸੀ ਗਾੜੀ ਕੇ ਸਰ?
ਹਾਂਜੀ।
ਸਾਰਾ ਦੱਸਿਆ ਵੀ ਫਿਰੌਤੀ ਵਾਸਤੇ।
ਉਹ ਅਭੀ ਇਨਵੈਸਟੀਗੇਸ਼ਨ ਫਰਦਰ ਚੱਲ ਰਹੀ ਹੈ, ਬਟ ਹਲੇ ਤੱਕ ਇਹ ਚੀਜ਼ਾਂ ਆਈ ਹੈ ਕਿ ਇਹਨਾਂ ਦੀ ਫਿਰੌਤੀ ਕਰਨ ਦੀ ਵੀ ਮਨਸ਼ਾ ਸੀ ਤੇ ਆਪਸੀ ਰੰਜਿਸ਼ ਵੀ ਕਈਆਂ ਦੀ ਸੀਗੀ, ਜਿਸ ਦੇ ਲਈ ਇਹ weapons ਮੰਗਾਉਂਦੇ ਸੀ।
ਸਰ, ਇਹ ਹੈ ਕਿੱਥੋਂ ਦਾ ਸੀਗਾ ਜੀ?
ਇਹ ਸੂਰ ਕਲਾ ਪਿੰਡ ਹੈਗਾ ਉੱਥੇ ਦਾ, ਕਲਾਨੌਰ ਦਾ ਹੀ ਹੈ।
ਅੱਗੇ ਸਰ ਇਨਵੈਸਟੀਗੇਸ਼ਨ ਵਿੱਚ ਕੋਈ ਹੋਰ ਵੀ ਉਮੀਦ ਆ ਜੀ ਨਿਕਲੇਗਾ?
ਹਾਂਜੀ, ਸਾਨੂੰ ਪੂਰੀ ਮਤਲਬ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜੋ ਫਰਦਰ ਲੀਡਸ ਮਿਲ ਰਹੀ ਹੈ ਉਹਨੂੰ ਵੀ ਅਸੀਂ ਦੇਖ ਰਹੇ ਹਾਂ।
ਜਿੰਨਾ ਕੁਝ ਮਿਲਿਆ ਤਫਤੀਸ਼ 'ਚ, ਤੁਹਾਨੂੰ ਨਹੀਂ ਉਮੀਦ ਲੱਗਦੀ ਵੀ ਅੱਗੇ ਵੀ ਮਿਲੂਗਾ?
ਜਿਹੜੇ ਸਰ 13
ਬਿਲਕੁਲ ਬਿਲਕੁਲ ਸਰ, ਤਾਂ ਹੀ ਪੁੱਛ।
ਇਹ 13 ਬੰਦੇ ਜਿਹੜੇ ਫੜੇ ਨੇ ਸਰ, ਕੋਈ ਇਹ ਸਾਰੇ ਪੰਜਾਬ ਦੇ ਨੇ ਜਾਂ ਇਹ ਤੋਂ ਕੋਈ ਬਾਹਰ ਦਾ ਨੇ?
ਲੋਕਲ ਹੀ ਕੋਈ ਬਾਹਰ ਦੇ ਸਰ ਬੰਦੇ ਨੇ?
ਸਾਰੇ ਬੰਦੇ।
ਸਾਰੇ ਇੱਥੇ ਦੇ ਹੀ ਹੈ। ਇੱਥੇ ਦੇ ਹੀ ਹੈਗੇ ਸਾਰੇ।
ਪੰਜਾਬ ਦੇ ਹੀ?
ਪੰਜਾਬ ਦੇ ਹੀ ਹੈ, ਆਊਟ ਆਫ ਸਟੇਟ ਦੇ ਨਹੀਂ ਹੈਗੇ, ਫਿਲਹਾਲ ਪੰਜਾਬ ਦੇ ਹੀ ਹੈ ਸਾਰੇ।
ਇਹ ਉਹਦੇ ਵਾਸਤੇ ਕੰਮ ਕਰਦੇ ਸੀ ਸਰ?
ਹਾਂਜੀ।
ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਤੇ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਸਾਹਿਬ ਦੀ ਰਹਿਨੁਮਾਈ 'ਚ ਪੰਜਾਬ ਪੁਲਿਸ ਵੱਲੋਂ ਗੁਰਦਾਸਪੁਰ ਜ਼ਿਲ੍ਹੇ 'ਚ ਗੁਰਦਾਸਪੁਰ ਦੀ ਪੁਲਿਸ ਵੱਲੋਂ ਉਹਨਾਂ ਦੇ ਐਸਐਸਪੀ ਸ਼੍ਰੀ ਹਰੀਸ਼ ਦੈਮਾ ਦੀ ਅਗਵਾਈ 'ਚ ਇੱਕ ਬਹੁਤ ਸਫਲ ਪੁਲਿਸ ਆਪਰੇਸ਼ਨ ਕੀਤਾ ਗਿਆ, ਜਿਹਦੇ 'ਚ ਅੰਤਰਰਾਜੀ ਸਮਗਲਰ, ਅੰਤਰ ਰਾਸ਼ਟਰੀ ਸਮਗਲਰ ਜਿਹੜੇ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਪੁਲਿਸ ਨੂੰ ਅਹਿਮ ਸਫਲਤਾ ਮਿਲੀ ਹੈ, ਜਿਹਦੇ ਵਿੱਚ ਉਹਨਾਂ ਦੇ ਸਰਗਨੇ ਜੁਗਰਾਜ ਸਿੰਘ ਸਨ of Avtar Singh ਸਮੇਤ 12 ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੁਲਿਸ ਵੱਲੋਂ ਇਸ ਆਪਰੇਸ਼ਨ ਦੇ ਦੌਰਾਨ 32 ਲੱਖ 34 ਲੱਖ ਰੁਪਇਆ drug money, 6 imported weapon, imported made ਦੇ ਵੈਪਨ ਤੇ 4.5 ਕਿਲੋ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਹੈ ਤੇ 13 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਇਹ ਜਿਹੜੇ ਵਿਅਕਤੀ ਸੀਗੇ, ਇਹਨਾਂ ਚੋਂ ਜਿਹੜਾ ਇਹਨਾਂ ਦਾ ਸਰਗਨਾ ਹੈ ਜੁਗਰਾਜ ਸਿੰਘ, ਉਹਦਾ ਪੁਰਾਣਾ ਕ੍ਰਾਈਮ ਦਾ ਪਿਛੋਕੜ ਵੀ ਹੈ, ਚਾਰ ਕੇਸ ਉਹਦੇ ਤੇ ਪਹਿਲਾਂ ਨੇ। ਉਹ ਕੁਝ ਅਰਸਾ ਪਹਿਲਾਂ ਜਰਮਨ ਚਲਾ ਗਿਆ ਸੀ। ਜਰਮਨ ਤੋਂ ਵੀ ਇਹਨਾਂ ਗਤੀਵਿਧੀਆਂ ਦੇ ਵਿੱਚ ਸੰਲਿਪਤ ਸੀਗਾ, ਜੋ ਹੁਣ ਤੱਕ ਦੀ ਤਫਤੀਸ਼ 'ਚ ਆਇਆ, ਤੇ ਹੁਣ ਪਿੱਛੇ ਫਰਵਰੀ ਮਹੀਨੇ ਦੇ ਵਿੱਚ ਵਾਪਸ ਇੱਥੇ ਆ ਗਿਆ ਸੀ। ਇੱਥੇ ਦੇ ਕੁਝ ਨੌਜਵਾਨਾਂ ਨੂੰ ਉਹਨੇ ਆਪਣੇ ਨਾਲ ਰਲਾਇਆ, ਜਿਨ੍ਹਾਂ ਦੇ ਸਹਿਯੋਗ ਨਾਲ ਤੇ ਉਹਨਾਂ ਦੇ ਐਕਟਿਵ ਇਨਵੋਲਵਮੈਂਟ ਦੇ ਨਾਲ ਇਹ ਸਾਰਾ ਸਮਾਨ ਉੱਥੋਂ ਤਸਕਰੀ ਉਹਨੇ ਕੀਤਾ ਹੈ।
ਇਹ ਸਰ ਕਿੱਥੋਂ ਸਮਾਨ ਮੰਗਵਾਉਂਦਾ ਸੀ ਜੀ?
ਇਹ ਸਾਰਾ ਸਮਾਨ ਪਾਕਿਸਤਾਨ ਤੋਂ ਆਇਆ ਤੇ ਇਹ ਸਮਾਨ ਜਿਹੜਾ ਹੈਗਾ, ਇਹ ਅੱਗੇ ਦੇ ਉਹਦਾ ਮੋਡਿਊਲ ਸੀਗਾ ਕਿ ਉਹਨੇ ਕੁਛ ਯੋਜਨਾ ਬਣਾਈ ਸੀ ਕਿ ਉਹ ਫਿਰੌਤੀ ਵੀ ਲਊਗਾ ਕੁਛ ਬੰਦਿਆਂ ਤੋਂ, ਕਿਡਨੈਪਿੰਗ ਵੀ ਕਰੂਗਾ, ਜਿਹਦੇ ਲਈ ਇਹ ਫਾਇਰ ਆਰਮ ਮੰਗਵਾਏ ਗਏ ਸੀ। ਪਲੱਸ ਇਹ ਨਸ਼ੇ ਦੇ ਕਾਰੋਬਾਰ 'ਚ ਜਿਹੜਾ ਉਹਨੂੰ ਪੈਸਾ ਬਚ ਰਿਹਾ ਸੀ, ਉਹ ਵੀ ਉਹਨੇ ਯੂਜ਼ ਕਰਨਾ ਸੀ ਆਪਣੇ ਘਿਨੌਣੇ ਜਿਹੜੇ ਉਹਦੇ ਮਨਸੂਬੇ ਸੀ ਉਹਨਾਂ ਦੇ।
ਸਾਡੇ ਵਿਦੇਸ਼ 'ਚ ਰਹਿ ਕੇ ਕੰਮ ਕਰ ਰਿਹਾ ਸੀ ਪਹਿਲਾਂ, ਫਿਰ ਬਾਅਦ 'ਚ?
ਇਹ ਪੱਕਾ ਹੀ ਉੱਥੇ NRI ਜਾਂ?
ਨਹੀਂ, ਪੱਕਾ NRI ਨਹੀਂ ਸੀ। ਕੁਛ ਦੇਰ ਲਈ ਉੱਥੇ ਗਿਆ ਸੀਗਾ ਤੇ ਉੱਥੋਂ ਵਾਪਸ ਆ ਗਿਆ, ਕਿਉਂਕਿ ਇੱਥੇ ਬਹੁਤ ਲੁਕਰੇਟਿਵ ਕੰਮ ਉਹਦੇ ਲਈ ਸੀਗਾ, ਉਹਦੇ ਕੋਲੇ ਪੈਸਿਆਂ ਦਾ ਬਹੁਤ ਵਧੀਆ।
ਕਿੰਨੀ ਦੇਰ ਤੋਂ ਸਰ ਕਰ ਰਿਹਾ ਸੀ ਲਗਭਗ?
ਇਹ ਲਗਭਗ ਤੁਹਾਨੂੰ ਇਹਦੀ ਡਿਟੇਲ ਜਿਹੜੀ ਹੈ ਐਸਐਸਪੀ ਸਾਹਿਬ ਦਿੰਦੇ ਨੇ, ਦੇ ਦਿਓ ਜੀ।
ਹੋਰ ਵੀ ਸਾਰੇ ਗਤੀਵਿਧੀਆਂ ਅੱਤਵਾਦੀਆਂ 'ਚ ਸ਼ਾਮਲ ਹੋਣ ਦੀ ਕੋਈ ਜਾਂ?
ਐਸਐਸਪੀ ਸਾਹਿਬ ਡਿਟੇਲ ਦੇ ਦਿੰਦੇ ਨੇ, ਡਿਟੇਲ ਲੈ ਲਓ, ਉਹਨਾਂ ਦੀ ਵੀ ਬਾਈਟ ਆ ਜਾਊਗੀ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।